ਸਟਾਰਟ। ਅਦਾਲਤ ਵੱਲੋਂ ਸਾਬਕਾ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਉੱਨੀ ਸੌ ਚੁਰਾਸੀ ਵਿੱਚ ਵਾਪਰੇ ਸਿੱਖ ਵਿਰੋਧੀ ਦੰਗਿਆਂ ਦੇ ਇੱਕ ਹੋਰ ਕੇਸ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ। ਡੰਡੀ। ਪਹਿਲਾਂ ਵੀ ਉਹ ਇਹਨਾਂ ਦੰਗਿਆਂ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਮੌਤ ਤੱਕ ਦੀ ਉਮਰ ਕੈਦ ਭੁਗਤ ਰਿਹਾ ਹੈ। ਡੰਡੀ। ਇਹਨਾਂ ਦੰਗਿਆਂ ਵਿੱਚ ਦਿੱਲੀ ਅਤੇ ਦੇਸ਼ ਭਰ ਵਿੱਚ ਹਜ਼ਾਰਾਂ ਸਿੱਖਾਂ ਨੂੰ ਮਾਰ ਦਿੱਤਾ ਗਿਆ ਸੀ। ਡੰਡੀ। ਉਹਨਾਂ ਦੇ ਘਰਾਂ ਅਤੇ ਜਾਇਦਾਦਾਂ ਨੂੰ ਸਾੜ ਦਿੱਤਾ ਗਿਆ ਸੀ। ਡੰਡੀ। ਇਕੱਲੇ ਦੇਸ਼ ਦੀ ਰਾਜਧਾਨੀ ਵਿੱਚ ਤਿੰਨ ਹਜ਼ਾਰ ਤੋਂ ਵਧੇਰੇ ਸਿੱਖ ਤਸੀਹੇ ਦੇ ਕੇ ਮਾਰ ਦਿੱਤੇ ਗਏ ਸਨ। ਪਰ ਇਸ ਤੋਂ ਬਾਅਦ ਵੱਡੇ ਦੁੱਖ ਅਤੇ ਸੰਤਾਪ ਦੀ ਗੱਲ ਇਹ ਬਣੀ ਰਹੀ ਕਿ ਕੇਂਦਰ ਵਿੱਚ ਵਧੇਰਾ ਸਮਾਂ ਕਾਂਗਰਸ ਜਾਂ ਉਸ ਦੀ ਅਗਵਾਈ ਵਾਲੀਆਂ ਸਰਕਾਰਾਂ ਹੀ ਬਣਦੀਆਂ ਰਹੀਆਂ। ਡੰਡੀ। ਲੋਕਤੰਤਰ ਵਿੱਚ ਹੋਏ ਇੰਨੇ ਵੱਡੇ ਕਤਲੇਆਮ ਸੰਬੰਧੀ ਦੇਸ਼ ਦੀ ਸੰਸਦ ਨੇ ਲੰਮੇ ਸਮੇਂ ਤੱਕ ਚੁੱਪੀ ਧਾਰੀ ਰੱਖੀ। ਡੰਡੀ। ਪ੍ਰਸ਼ਾਸਨ ਵਿੱਚ ਉੱਪਰਲੇ ਇਸ਼ਾਰਿਆਂ ਉੱਤੇ ਕੋਈ ਹਿੱਲ-ਜੁਲ ਨਾ ਹੋਈ। ਡੰਡੀ। ਅੱਖਾਂ ਨਾਲ ਇਹਨਾਂ ਭਿਆਨਕ ਨਜ਼ਾਰਿਆਂ ਨੂੰ ਦੇਖਦੀ ਹੋਈ ਪੁਲਿਸ ਵੀ ਉਸ ਸਮੇਂ ਤਮਾਸ਼ਾਈ ਬਣੀ ਰਹੀ। ਡੰਡੀ। ਇਹਨਾਂ ਦੰਗਿਆਂ ਤੋਂ ਬਾਅਦ ਸਾਰੇ ਸਮਰਪਿਤ ਸੰਗਠਨਾਂ ਨੇ ਹੋਈ ਇਸ ਘੋਰ ਬੇਇਨਸਾਫ਼ੀ ਵਿਰੁੱਧ ਆਪੋ ਆਪਣੇ ਢੰਗ ਨਾਲ ਆਵਾਜ਼ ਉਠਾਈ। ਡੰਡੀ। ਇਹਨਾਂ ਵਿੱਚ People's Union for Democratic Rights, People's Union for Civil Liberties ਨਾਂ ਦੇ ਸੰਗਠਨਾਂ ਨੇ ਇਸ ਕਤਲੇਆਮ ਦੀਆਂ ਵਿਸਥਾਰਿਤ ਰਿਪੋਰਟਾਂ ਛਾਪੀਆਂ ਸਨ। ਡੰਡੀ। ਸਟਾਰਟ। ਇਹਨਾਂ ਰਿਪੋਰਟਾਂ ਵਿੱਚ ਦੰਗੇ ਭੜਕਾਉਣ ਵਾਲੇ ਬਹੁਤ ਸਾਰੇ ਕਾਂਗਰਸੀ ਆਗੂਆਂ ਦੇ ਨਾਂ ਵੀ ਦਰਜ ਕੀਤੇ ਗਏ। ਡੰਡੀ। ਉਸ ਤੋਂ ਬਾਅਦ ਕਈ ਕਮਿਸ਼ਨ ਵੀ ਬਣੇ। ਡੰਡੀ। ਪੁਲਿਸ ਨੇ ਸੈਂਕੜੇ ਹੀ ਕੇਸਾਂ ਨੂੰ ਅਨਟ੍ਰੇਸੇਬਲ, ਨਾ ਲੱਭਣ ਵਾਲੇ ਕਹਿ ਕੇ ਬੰਦ ਕਰ ਦਿੱਤਾ ਅਤੇ ਸਬੂਤ ਨਾ ਪੇਸ਼ ਕੀਤੇ ਜਾਣ ਕਾਰਨ ਸੈਂਕੜੇ ਹੀ ਦੋਸ਼ੀ ਅਦਾਲਤਾਂ ਵਿੱਚੋਂ ਬਰੀ ਹੋ ਗਏ ਡੰਡੀ। ਜੇਕਰ ਛੇ ਸੌ ਦੇ ਲਗਭਗ ਪੁਲਿਸ ਰਿਪੋਰਟਾਂ ਵੀ ਦਰਜ ਹੋਈਆਂ ਤਾਂ ਉਹ ਇੰਨੀਆਂ ਕਮਜ਼ੋਰ ਬਣਾ ਦਿੱਤੀਆਂ ਗਈਆਂ ਕਿ ਉਹਨਾਂ ਵਿੱਚੋਂ ਦੋ ਦਰਜਨ ਦੇ ਲਗਭਗ ਦੋਸ਼ੀਆਂ ਨੂੰ ਹੀ ਕੁਝ ਸਜ਼ਾਵਾਂ ਦਿੱਤੀਆਂ ਗਈਆਂ ਡੰਡੀ। ਸੱਜਣ ਕੁਮਾਰ ਅਤੇ ਜਗਦੀਸ਼ ਟਾਈਟਲਰ ਵਰਗੇ ਆਗੂ ਸਮੇਂ-ਸਮੇਂ ਦੇ ਪ੍ਰਸ਼ਾਸਕਾਂ ਦੇ ਵਤੀਰੇ ਕਾਰਨ ਸਜ਼ਾਵਾਂ ਵਿੱਚੋਂ ਬਚਦੇ ਰਹੇ, ਜਿਸ ਨੇ ਦੇਸ਼ ਦੇ ਲੋਕਤੰਤਰੀ ਪ੍ਰਬੰਧ ਨੂੰ ਤਾਰ-ਤਾਰ ਕਰ ਦਿੱਤਾ ਡੰਡੀ। ਜਿਹੜੇ ਸੰਬੰਧਿਤ ਦੋਸ਼ੀ ਨਾਮਜ਼ਦ ਵੀ ਹੋਏ, ਉਹਨਾਂ ਨੂੰ ਵੀ ਸਬੂਤਾਂ ਦੀ ਘਾਟ ਨੂੰ ਆਧਾਰ ਬਣਾ ਕੇ ਬਹੁਤ ਘੱਟ ਸਜ਼ਾਵਾਂ ਮਿਲੀਆਂ ਡੰਡੀ। ਸਾਲ ਦੋ ਹਜ਼ਾਰ ਚੌਦਾਂ ਵਿੱਚ ਕੇਂਦਰ ਵਿੱਚ ਮੋਦੀ ਸਰਕਾਰ ਬਣਨ ਤੋਂ ਬਾਅਦ ਉਸ ਨੇ ਇਹਨਾਂ ਦੰਗਿਆਂ ਸੰਬੰਧੀ ਸੈਂਕੜੇ ਹੀ ਬੰਦ ਕੀਤੇ ਗਏ ਕੇਸਾਂ ਉੱਤੇ ਮੁੜ ਨਜ਼ਰਸਾਨੀ ਕਰਨ ਲਈ ਦੋ ਹਜ਼ਾਰ ਪੰਦਰਾਂ ਵਿੱਚ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕੀਤਾ ਅਤੇ ਲੰਮੇ ਸਮੇਂ ਤੋਂ ਲਟਕਦੇ ਆ ਰਹੇ ਮਾਮਲਿਆਂ ਨੂੰ ਗਤੀ ਦੇਣ ਦੇ ਪ੍ਰਬੰਧ ਕੀਤੇ ਗਏ ਡੰਡੀ। ਜਾਂਚ ਉਪਰੰਤ ਇੱਕ ਸੌ ਚੌਦਾਂ ਕੇਸਾਂ ਨੂੰ ਮੁੜ ਖੋਲ੍ਹਿਆ ਗਿਆ ਡੰਡੀ। ਜਿੱਥੋਂ ਤੱਕ ਕਾਂਗਰਸ ਦੀਆਂ ਤਤਕਾਲੀ ਕੇਂਦਰੀ ਸਰਕਾਰਾਂ ਦਾ ਸਬੰਧ ਹੈ, ਉਹਨਾਂ ਨੇ ਨਾ ਸਿਰਫ਼ ਹਜ਼ਾਰਾਂ ਹੀ ਕੇਸਾਂ ਨੂੰ ਹਰ ਹੀਲੇ ਦਬਾਉਣ ਦਾ ਯਤਨ ਕੀਤਾ, ਸਗੋਂ ਇਹਨਾਂ ਦੰਗਿਆਂ ਵਿੱਚ।